ਹਾਂਜੀ, ਇਹ ਵੀਡੀਓ ਦੇਖੋ, ਇਸ ਵੀਡੀਓ ਤੋਂ ਬੜੀ ਤੁਹਾਨੂੰ ਸੇਧ ਮਿਲ ਜਾਣੀ ਹੈ। ਇਹ ਉਹ ਵੱਡੇ ਵੱਡੇ ਜਹਾਜ਼, ਕਿਸੇ ਸਮੇਂ ਕਹਿੰਦੇ ਇਹਨਾਂ ਦੀ ਚੜ੍ਹਾਈ, ਵੱਡੀਆਂ ਵੱਡੀਆਂ ਉਡਾਨਾਂ ਭਰਨ ਵਾਲੇ, ਇੰਨੇ ਇੰਨੇ ਲੋਕ ਇਹਨਾਂ ਵਿੱਚ ਬਹਿ ਕੇ ਸਫ਼ਰ ਕਰਨ ਵਾਲੇ, ਅੱਜ ਇਹ ਧਰਤੀ ਤੇ ਪਏ ਨੇ, ਕਿਸੇ ਕੰਮ ਦੇ ਨਹੀਂ, ਕਿਉਂਕਿ ਇਹਨਾਂ ਦਾ ਸਮਾਂ ਲੰਘ ਗਿਆ। ਸਭ ਨੂੰ ਸਭ ਦਾ ਸਮਾਂ ਆਉਂਦਾ। ਕਹਿੰਦੇ, ਕਦੇ ਗਰੂਰ, ਏ ਇਨਸਾਨ ਮਤ ਗਰੂਰ ਕਰ, ਉਹ ਖੁਦਾ ਦੇਖਤਾ ਹੈ। ਕਹਿੰਦੇ ਗਰੂਰ ਨਹੀਂ ਕਰਨਾ ਚਾਹੀਦਾ, ਸਭ ਦਾ ਸਮਾਂ ਆਉਂਦਾ ਹੈ, ਇਹਨਾਂ ਦਾ ਵੀ ਸਮਾਂ ਸੀ। ਤੇ ਜਦੋਂ ਤੇਰੇ 'ਚ ਕੋਈ ਗੁਣ ਜਾਂ ਹੁਨਰ ਆ ਜਾਵੇ ਤੇ ਤੂੰ ਵੀ ਮਾਣ ਨਾ ਕਰੀਂ ਕਿ ਅੱਜ ਮੇਰੀ ਬੜੀ ਚੜ੍ਹਾਈ ਹੈ ਤੇ ਉਹ ਕਿਸੇ ਨਾਲ ਗੱਲ ਹੀ ਨਹੀਂ ਕਰਦਾ, ਮੇਰੇ ਵਰਗਾ ਕੋਈ ਨਹੀਂ, ਕਿਸੇ ਨੂੰ ਪੁੱਛਦਾ ਹੀ ਨਹੀਂ, ਜਾਣਦਾ ਨਹੀਂ। ਕਹਿੰਦੇ ਸਾਰੇ ਮੇਰੇ ਤੋਂ ਥੱਲੇ ਨੇ, ਮੈਂ ਸਾਰਿਆਂ ਤੋਂ ਉੱਪਰ ਹਾਂ। ਪਰ ਇਹ ਜਹਾਜ਼ ਜਿਹੜੇ ਖੜ੍ਹੇ ਨੇ ਨਾ, ਇਹਨਾਂ ਤੋਂ ਇਹ ਮੰਜ਼ਰ ਦੇਖੋ, ਐਡੇ ਐਡੇ ਵੱਡੇ, ਇੰਨੇ ਇੰਨੇ ਮਹਿੰਗੇ ਜਹਾਜ਼, ਕਿਸੇ ਸਮੇਂ ਵੱਡੀਆਂ ਵੱਡੀਆਂ ਉਡਾਣਾਂ ਭਰਨ ਵਾਲੇ ਅੱਜ ਧਰਤੀ ਤੇ ਵੀਰਾਨ ਪਏ ਨੇ। ਉਹੀ ਹਾਲ ਇਨਸਾਨ ਦਾ ਹੈ, ਜਿਹੜਾ ਗਰੂਰ ਕਰਦਾ ਹੈ, ਹੰਕਾਰ ਕਰਦਾ ਹੈ, ਇੱਕ ਦਿਨ ਰੱਬ ਐਸੀ ਮਾਰ ਮਾਰਦਾ, ਕਹਿੰਦੇ ਉਹ ਫਿਰ ਧਰਤੀ ਤੇ ਆ ਕੇ ਗਿਰ ਜਾਂਦਾ ਹੈ। ਇਸ ਕਰਕੇ ਰਲ ਮਿਲ ਕੇ ਪ੍ਰੇਮ ਨਾਲ ਰਹਿਣਾ ਚਾਹੀਦਾ ਹੈ। ਤੇ ਵੀਡੀਓ ਚੰਗੀ ਲੱਗੀ ਤਾਂ